ਨਾਮ ਕੇ ਧਾਰੇ ਸਗਲੇ ਜੰਤ। ਨਾਮ ਕੇ ਧਾਰੇ ਖੰਡ ਬ੍ਰਹਮੰਡ। ਨਾਮ ਕੇ ਧਾਰੇ ਸਿਮਰਤ ਬੇਦ ਪੁਰਾਣ। ਨਾਮ ਕੇ ਧਾਰੇ ਸੁਨਨ ਗਿਆਨ ਧਿਆਨ। ਨਾਮ ਕੇ ਧਾਰੇ ਆਗਾਸ ਪਤਾਲ। ਨਾਮ ਕੇ ਧਾਰੇ ਸਗਲ ਆਕਾਰ। ਨਾਮ ਕੇ ਧਾਰੇ ਪੁਰੀਆਂ ਸਭ ਭਵਨ। ਨਾਮ ਕੈ ਸੰਗ ਉਧਰੇ ਸੁਨ ਸਰਵਨ। ਕਰ ਕਿਰਪਾ ਜਿਸ ਆਪਣੇ ਨਾਮ ਲਾਏ। ਨਾਨਕ ਚੌਥੇ ਪਦ ਮਹਿ ਸੋ ਜਨ ਗਤ ਪਾਏ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੋਲ੍ਹਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਹੈ ਜੀ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਚੁਰਾਸੀ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਨਾਮ ਕੇ ਧਾਰੇ ਸਗਲੇ ਜੰਤ। ਨਾਮ ਨੇ ਹੀ ਸਾਰੇ ਜੀਵਾਂ ਨੂੰ ਸਹਾਰਾ ਦਿੱਤਾ ਹੋਇਆ ਹੈ। ਨਾਮ ਕੇ ਧਾਰੇ ਖੰਡ ਬ੍ਰਹਮੰਡ। ਜਿੰਨੇ ਵੀ ਧਰਤੀ ਦੇ ਹਿੱਸੇ ਹਨ, ਸੂਰਜ ਮੰਡਲ ਬ੍ਰਹਮੰਡ ਨੇ, ਨਾਮ ਦੇ ਆਸਰੇ ਹੀ ਖੜੇ ਹਨ। ਨਾਮ ਕੇ ਧਾਰੇ ਸਿਮਰਤ ਵੇਦ ਪੁਰਾਣ। ਨਾਮ ਦੇ ਨਾਲ ਹੀ ਸਿਮਰਤ ਵੇਦ ਪੁਰਾਣ ਆਸਰਾ ਦਿੱਤਾ ਹੋਇਆ ਹੈ ਨਾਮ ਨੇ ਹੀ ਇਹਨਾਂ ਨੂੰ। ਨਾਮ ਦੇ ਵਿੱਚੋਂ ਹੀ ਇਹ ਪ੍ਰਗਟ ਹੋਏ ਹਨ। ਨਾਮ ਕੇ ਧਾਰੇ ਸੁਣਨ ਗਿਆਨ ਧਿਆਨ। ਨਾਮ ਦੇ ਸਹਾਰੇ ਹੀ ਬੰਦਾ ਬ੍ਰਹਮ ਵਿਚਾਰ ਤੇ ਬੰਦਗੀ ਦੀਆਂ ਗੱਲਾਂ ਸੁਣਦਾ ਹੈ। ਨਾਮ ਕੇ ਧਾਰੇ ਆਗਾਸ ਪਤਾਲ। ਸੁਆਮੀ ਦੇ ਨਾਮ ਨਾਲ ਹੀ, ਪ੍ਰਭੂ ਦੇ ਨਾਮ ਨਾਲ ਹੀ ਅਸਮਾਨ, ਧਰਤੀ ਸਭ ਟਿਕੇ ਹੋਏ ਹਨ, ਪਤਾਲ। ਨਾਮ ਕੇ ਧਾਰੇ ਸਗਲ ਆਕਾਰ। ਪ੍ਰਭੂ ਦੇ ਨਾਮ ਦੇ ਆਸਰੇ ਹੀ ਸਭ ਜੀਵਾਂ ਦਾ ਆਕਾਰ ਬਣਿਆ ਹੋਇਆ ਹੈ। ਨਾਮ ਕੇ ਧਾਰੇ ਪੁਰੀਆਂ ਸਭ ਭਵਨ।
ਮਾਲਕ ਦੇ ਨਾਮ ਦੇ ਸਹਾਰੇ ਹੀ ਸਾਰੀਆਂ ਪੁਰੀਆਂ, ਮੰਡਲ ਸਭ ਭਵਨ ਟਿਕੇ ਹੋਏ ਹਨ। ਨਾਮ ਕੇ ਸੰਗ ਉਧਰੇ ਸੁਨ ਸਰਵਨ। ਸਾਧੂ ਸੰਤਾਂ ਦੀ ਨਾਮ ਦੀ ਸੰਗਤ ਦੁਆਰਾ ਹੀ ਅਤੇ ਕੰਨਾਂ ਨਾਲ ਇਸ ਨੂੰ ਸੁਣਨ ਦੁਆਰਾ ਬੜੀ ਦੁਨੀਆ, ਬੜੇ ਲੋਕ ਪਾਰ ਉਤਰ ਗਏ ਹਨ। ਕਰ ਕਿਰਪਾ ਜਿਸ ਆਪਣੇ ਨਾਮ ਲਾਏ। ਉਹ ਮਾਲਕ ਜਿਸ ਤੇ ਬੜੀ ਦਇਆ ਕਰਕੇ ਆਪਣੇ ਨਾਮ ਨਾਲ ਲਾਉਂਦਾ ਹੈ, ਜਿਸ ਨੂੰ ਆਪਣਾ ਨਾਮ ਬਖਸ਼ਿਸ਼ ਕਰਦਾ ਹੈ। ਨਾਨਕ ਚੌਥੇ ਪਦ ਮਹਿ ਸੋ ਜਨ ਗਤ ਪਾਏ। ਨਾਨਕ ਜੀ ਕਿਰਪਾ ਕਰਦੇ ਹਨ, ਜਿਹਤੇ ਪ੍ਰਭੂ ਆਪਣੀ ਕਿਰਪਾ ਕਰਕੇ ਆਪਣਾ ਨਾਮ ਦਿੰਦਾ ਹੈ, ਉਹ ਬੰਦਾ ਮੁਕਤੀ ਪਾ ਲੈਂਦਾ ਹੈ ਅਤੇ ਮਹਾਨ ਪ੍ਰਸੰਨਤਾ ਦੀ ਹਾਲਤ ਵਿੱਚ ਚੌਥੀ ਅਵਸਥਾ, ਚੌਥੇ ਪਦ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਜੀ, ਨਾਮ ਜਪ ਜਪ ਕੇ। ਵਾਹਿਗੁਰੂ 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 ਵਾਹਿਗੁਰੂ। ਸਭ ਨੂੰ ਸੌਖਾ, ਸਭ ਨੂੰ ਉੱਚਾ ਕੰਮ ਹੈ ਭਾਈ। ਇਹਨੂੰ ਬੋਲ ਕੇ ਕਰੀਏ, ਪਰ ਥੋੜ੍ਹਾ ਬਹੁਤ ਚੁੱਪ ਹੋ ਕੇ ਕਰੀਏ ਜੀ। ਕੀਤੀਆਂ ਭੁੱਲਾਂ ਦੀ ਮਾਫੀ ਜੀ। ਇੰਨੀ ਸੇਵਾ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।